ਕਿ ਮੈਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਖਾਲਸਾ ਪੰਥ ਦੇ ਆਪੋ ਆਪਣੇ ਵਖਰੇਵੇਂ ਵੇਂਹਦਾ। ਖਾਲਸਾ ਪੰਥ ਥੋੜਾ ਹੁੰਦਿਆਂ ਹੋਇਆਂ ਵੀ ਦੁਨੀਆ ਤੇ ਰਾਜ ਕਰ ਸਕਦਾ ਹੈ। ਆਪਾਂ ਅਰਦਾਸ ਕਰਦੇ ਰਹਿੰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਉਹ ਆਪਾਂ ਕਿਵੇਂ ਰਾਜ ਖਾਲਸੇ ਦਾ ਦੁਨੀਆ ਭਰ 'ਚ ਕਰ ਸਕਦੇ ਹਾਂ ਜਿੰਨਾ ਚਿਰ ਸਾਡਾ ਪੰਥ ਇਕੱਠਾ ਨਹੀਂ ਹੁੰਦਾ। ਭਾਵੇਂ ਹਰਿਆਣਾ ਸਰਕਾਰ ਪੱਚੀ ਤਰੀਕ ਨੂੰ ਮਨਾ ਰਹੀ ਹੈ, ਦਿੱਲੀ ਕਮੇਟੀ ਪੱਚੀ ਤਰੀਕ ਨੂੰ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਉਨੱਤੀ ਤਰੀਕ ਨੂੰ ਮਨਾ ਰਹੀ ਹੈ, ਮੈਂ ਨਾ ਵਖਰੇਵੇਂ ਨਾ ਹੋਣ। ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਪੰਜੇ ਪੰਜਾਂ ਤਖਤਾਂ ਨੂੰ ਬੇਨਤੀ ਕਰਾਂਗਾ ਕਿ ਪੰਜੇ ਸਿੰਘ ਸਾਹਿਬਾਨ ਇਕੱਠੇ ਹੋ ਕੇ ਇੱਕ ਵਾਰੀ ਕੌਮ ਨੂੰ ਇਕੱਠਿਆਂ ਕਰਨ ਦਾ ਹੱਲਾ ਮਾਰਨਾ ਚਾਹੀਦਾ ਹੈ।
ਤੇ ਹਰਿਆਣਾ ਕਮੇਟੀ ਜਦੋਂ ਵੱਖਰੀ ਹੋਈ ਤੇ ਵਖਰੇਵੇਂ ਬਣੇ, ਦਿੱਲੀ ਕਮੇਟੀ ਵੱਖਰੀ ਹੋਈ, ਵਖਰੇਵੇਂ ਬਣੇ, ਤਿੰਨ ਦੇ ਕਮੇਟੀਆਂ ਬਣ ਚੁੱਕੀਆਂ ਇਸ ਟਾਈਮ ਦੇ ਉੱਤੇ। ਕੀ ਲੱਗਦਾ ਕਿਸ ਤਰ੍ਹਾਂ ਇਕੱਠੇ ਹੋਵਾਂਗੇ ਆਪਾਂ?
ਇਸ ਤਰ੍ਹਾਂ ਜੀ ਇਹਦੇ ਜ਼ਿੰਮੇਵਾਰ ਹਰਿਆਣਾ ਦੇ ਸਿੱਖ ਨਹੀਂ, ਇਹਦੇ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਉਹਨੂੰ ਸੋਚਣਾ ਚਾਹੀਦਾ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਵੱਖਰੀ ਹੋਈ। ਪਹਿਲੋਂ ਹਫਤਾ ਪਹਿਲੋਂ ਹੀ ਮੈਂ ਇੱਥੇ ਆਇਆ ਸਾਂ, ਉਸ ਦਿਨ ਵੀ ਮੈਥੋਂ ਕਿਰਾਇਆ ਮੰਗਿਆ ਗਿਆ ਸੀ ਸੱਤ ਸੌ ਰੁਪਈਆ, ਇੱਕ ਪ੍ਰਧਾਨ ਹੋਵੇ ਤੇ ਉਹਨੂੰ ਇੰਨਾ ਜਲੀਲ ਕੀਤਾ ਜਾਏ। ਰਾਤੀ ਵੀ ਮੇਰੇ ਨਾਲ ਪੰਜ ਸਿਕਿਉਰਿਟੀ ਦੇ ਬੰਦੇ ਸਨ ਅਤੇ ਦੋ ਜਣੇ ਅਸੀਂ ਸੱਤ ਸਾਂ। ਅਸਾਂ ਜਦੋਂ ਕਮਰਿਆਂ ਦੀ ਮੰਗ ਕੀਤੀ ਤੇ ਸਾਨੂੰ ਕਹਿਣ ਲੱਗੇ ਕਿ ਸਾਨੂੰ ਹੁਕਮ ਹੈ ਸੱਤ ਸੱਤ ਸੌ ਰੁਪਈਆ ਤੁਹਾਨੂੰ ਇੱਕ ਕਮਰੇ ਤੇ ਜਮ੍ਹਾਂ ਕਰਾਉਣਾ ਪਏਗਾ। ਤੇ ਧਾਮੀ ਸਾਹਿਬ ਨੂੰ ਲਿਖ ਕੇ ਦੇ ਕੇ ਦੇ ਕੇ ਆਇਆ ਵਾਂ, ਘੱਟ ਤੋਂ ਘੱਟ ਉਣੰਜਾ ਮੈਂਬਰ ਨੇ ਸਾਡੇ ਹਰਿਆਣਾ ਕਮੇਟੀ ਦੇ। ਮੈਂਬਰ ਸਾਹਿਬਾਨਾਂ ਦਾ ਇੱਜ਼ਤ ਮਾਣ ਜ਼ਰੂਰ ਰਹਿਣਾ ਚਾਹੀਦਾ ਹੈ। ਸੰਗਤ ਕੋਲੋਂ ਜੋ ਬਣਦਾ ਹੈ, ਜੇ ਚੁਣੇ ਹੋਏ ਮੈਂਬਰ ਸੰਗਤ ਦੇ ਚੁਣੇ ਹੋਏ ਮੈਂਬਰ ਜਲੀਲ ਹੋਣਗੇ ਤੇ ਫਿਰ ਸਰਾਵਾਂ ਕਿਹੜੇ ਕੰਮ ਹੋਣਗੀਆਂ। ਜੇ ਕਿਤੇ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ, ਜੇ ਕਿਤੇ ਕਰਾਉਣੇ ਦੀ ਗੱਲ ਹੋਵੇ, ਜਦੋਂ ਭੀੜ ਬਣੇ ਤੇ ਉਦੋਂ ਤੁਹਾਨੂੰ ਖਾਲਸਾ ਪੰਥ ਯਾਦ ਆ ਜਾਂਦਾ ਹੈ। ਇਹ ਸਾਡੇ ਸ਼ਸਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਿੱਤੇ ਸ਼ਸਤਰ ਨੇ, ਇਹਨਾਂ ਬਿਨਾਂ ਰਾਖੀ ਨਹੀਂ ਹੋ ਸਕਦੀ, ਨਾ ਕੌਮ ਦੀ ਨਾ ਦੇਸ਼ ਦੀ। ਤੇ ਜੇ ਕਕਾਰ ਸਾਡਾ ਇੱਕ ਸਰੀਰਕ ਅੰਗ ਨੇ, ਜਿਸ ਨਾਲ ਸਾਡੀਆਂ ਲੱਤਾਂ ਬਾਹਾਂ ਤੇ ਸਿਰ ਹੈ, ਇਹਨਾਂ ਨੂੰ ਅਸੀਂ ਵੱਖਰਿਆਂ ਨਹੀਂ ਕਰ ਸਕਦੇ। ਭਾਵੇਂ ਐਗਜ਼ਾਮ ਦੇਣ ਦੀ ਗੱਲ ਹੋਵੇ, ਅਸੀਂ ਜੱਜ ਤੇ ਬਣਨੋਂ ਰਹਿ ਜਾਂਗੇ ਪਰ ਆਪਣੇ ਕਕਾਰ ਵੱਖਰੇ ਨਹੀਂ ਕਰ ਸਕਦੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੰਮ੍ਰਿਤਸਰ ਦੇ ਵਿੱਚ ਮੌਜੂਦ ਆ ਬੁਰਜ ਅਕਾਲੀ ਫੂਲਾ ਸਿੰਘ, ਜਿੱਥੇ ਮੀਟਿੰਗ ਹੋਈ ਆ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, SGPC ਜੇ ਆਪਾਂ ਗੱਲ ਕਰੀਏ ਦਿੱਲੀ ਕਮੇਟੀ ਦੀ, ਹਰਿਆਣਾ ਕਮੇਟੀ ਦੀ, ਸਾਰੇ ਇਕੱਤਰ ਬੈਠੇ ਸੀ। ਗੱਲਬਾਤ ਹੋਈ ਤੇ ਉਹਦੇ ਵਿੱਚ ਚਰਚਾ ਚੱਲੀ ਜਿਹੜਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾਣਾ ਵਾ ਸ਼੍ਰੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਸ਼ਤਾਬਦੀ, ਉਹ ਇਕੱਠੇ ਮਨਾਉਣ ਦੀ ਗੱਲ ਹੋਈ। ਜਦੋਂ ਇਕੱਠੇ ਮਨਾਉਣ ਦੀ ਗੱਲ ਹੋਈ, ਵਿਚਾਰ ਚਰਚਾਵਾਂ ਹੋਈਆਂ, ਵਿਚਾਰ ਚਰਚਾਵਾਂ ਦੇ ਵਿੱਚ ਇਹੋ ਗੱਲ ਹੋਈ ਕਿ ਆਓ ਸਾਰੇ ਆਪਾਂ ਇਕੱਠੇ ਮਨਾਈਏ। Jagdish Singh Jhinda ਦੀ ਜਦੋਂ ਵਾਰੀ ਜੀ ਆਈ ਤੇ ਵਾਰੀ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਪੰਥਕ ਏਕਾ ਚਾਹੀਦਾ। ਪੰਥਕ ਏਕੇ ਦੀ ਗੁਹਾਰ ਤੇ ਸਾਰੇ ਲਾਉਂਦੇ ਆ, ਪਰ ਪੰਥਕ ਏਕਾ ਹੋਊ ਕਿਵੇਂ? ਆਪਾਂ ਝੀਂਡਾ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੀਂਡਾ ਸਾਹਿਬ, ਨਿਹੰਗ ਸਿੰਘ ਜਥੇਬੰਦੀਆਂ ਸੀ, ਸਾਰੀਆਂ ਕਮੇਟੀਆਂ ਬੈਠੀਆਂ ਸੀ, ਤੁਸੀਂ ਇੱਕ ਗੱਲ ਤੇ ਜ਼ੋਰ ਦਿੱਤਾ ਕਿ ਪਹਿਲੋਂ ਅਸੀਂ ਪੰਥਕ ਏਕਾ ਹੋਵੇ ਤੇ ਉਸ ਤੋਂ ਬਾਅਦ ਦੇ ਵਿੱਚ ਸ਼ਤਾਬਦੀਆਂ ਵੀ ਇਕੱਠੇ ਮਨਾਈਏ, ਸਾਰਾ ਪ੍ਰੋਗਰਾਮ ਇਕੱਠੇ ਹੋਣੇ ਚਾਹੀਦੇ ਆ। ਕੀ ਲੱਗਦਾ ਕੁਝ ਵਖਰੇਵੇਂ ਆ ਵਿੱਚ ਸਾਰਿਆਂ ਦੇ?
ਮੈਂ ਸਾਰੀ ਦੁਨੀਆ ਭਰ ਦੇ ਸਿੱਖ ਪੰਥ, ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਮੈਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਖਾਲਸਾ ਪੰਥ ਦੇ ਆਪੋ ਆਪਣੇ ਵਖਰੇਵੇਂ ਵੇਂਹਦਾ। ਖਾਲਸਾ ਪੰਥ ਥੋੜ੍ਹਾ ਹੁੰਦਿਆਂ ਹੋਇਆਂ ਵੀ ਦੁਨੀਆ ਤੇ ਰਾਜ ਕਰ ਸਕਦਾ ਹੈ। ਆਪਾਂ ਅਰਦਾਸ ਕਰਦੇ ਰਹਿੰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਉਹ ਆਪਾਂ ਕਿਵੇਂ ਰਾਜ ਖਾਲਸੇ ਦਾ ਦੁਨੀਆ ਭਰ 'ਚ ਕਰ ਸਕਦੇ ਹਾਂ ਜਿੰਨਾ ਚਿਰ ਸਾਡਾ ਪੰਥ ਇਕੱਠਾ ਨਹੀਂ ਹੁੰਦਾ? ਮੈਂ ਸਾਢੇ ਤਿੰਨ ਸੌ ਸਾਲਾਂ ਦੇ ਉਪਲਕਸ਼ ਵਿੱਚ ਇੱਥੇ ਬੇਨਤੀ ਕੀਤੀ ਹੈ ਤੇ ਵੀਹ ਦਿਨ ਪਹਿਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਸੀ ਕਿ ਪੰਜ ਅਕਾਲ ਤਖਤ, ਪੰਜ ਤਖਤਾਂ ਨੂੰ ਇਕੱਠੇ ਹੋ ਕੇ ਇੱਕ ਸੱਦਾ ਦੇਣਾ ਚਾਹੀਦਾ ਹੈ ਤੇ ਇੱਕ ਪੰਥ, ਇੱਕ ਝੰਡਾ ਤੇ ਇੱਕ ਗ੍ਰੰਥ ਦੇ ਥੱਲੇ ਇਕੱਠੇ ਹੋ ਕੇ ਇੱਕ ਮਹੱਲਾ ਕਰਨਾ ਚਾਹੀਦਾ ਹੈ। ਉਹ ਮਹੱਲਾ ਜਿਹਦੇ ਵਿੱਚ ਸਾਡੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹੀ ਨੇ ਹਿੰਦ ਧਰਮ ਦੀ ਰਾਖੀ ਕਰਨ ਵਾਸਤੇ, ਜੰਜੂ ਤਿਲਕ ਦੀ ਰਾਖੀ ਕਰਨ ਵਾਸਤੇ ਮਨਾਇਆ ਸੀ। ਜੇ ਇੱਕ ਝੰਡੇ ਥੱਲੇ, ਇੱਕ ਗ੍ਰੰਥ ਥੱਲੇ ਆਪਣਾ ਇਕੱਠਾ ਹੋ ਕੇ ਇੱਕ ਮਹੱਲਾ ਕੱਢਾਂਗੇ ਤੇ ਸਾਰੀ ਦੁਨੀਆ ਭਰ ਦੇ ਲੋਕ, ਹਿੰਦੂ ਭਾਵੇਂ ਹੋਣ, ਭਾਵੇਂ ਮੁਸਲਮਾਨ, ਸਿੱਖ, ਈਸਾਈ ਹੋਣ, ਕਿਉਂਕਿ ਇਸ ਦੀ ਸ਼ਮੂਲੀਅਤ ਵਾਸਤੇ ਜਿੱਥੇ ਭਾਈ ਜੈਤਾ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਸਤੀ ਦਾਸ ਤੇ ਵਣਜਾਰੇ ਸਿੱਖ ਨੇ ਆਪਣੇ ਘਰ ਨੂੰ ਅੱਗ ਲਾ ਕੇ ਉਹਨਾਂ ਦੀ ਦੇਹ ਦਾ ਸਤਿਕਾਰ ਕੀਤਾ, ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਇਕੱਠੇ ਮਨਾਉਣਗੇ ਤੇ ਵੱਧ ਚੜ੍ਹ ਕੇ ਇਸ ਗੱਲ 'ਚ ਹਿੱਸਾ ਪਾਉਣਗੇ। ਪਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਵੱਖੋ ਵੱਖ ਮਨਾਉਣਗੇ ਤੇ ਆਪਣੇ ਲੈਵਲ ਤੇ, ਭਾਵੇਂ ਹਰਿਆਣਾ ਸਰਕਾਰ ਪੱਚੀ ਤਰੀਕ ਨੂੰ ਮਨਾ ਰਹੀ ਹੈ, ਦਿੱਲੀ ਕਮੇਟੀ ਪੱਚੀ ਤਰੀਕ ਨੂੰ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਉਨੱਤੀ ਤਰੀਕ ਨੂੰ ਮਨਾ ਰਹੀ ਹੈ, ਮੈਂ ਨਾ ਵਖਰੇਵੇਂ ਨਾ ਹੋਣ। ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਪੰਜੇ ਪੰਜਾਂ ਤਖਤਾਂ ਨੂੰ ਬੇਨਤੀ ਕਰਾਂਗਾ ਕਿ ਪੰਜੇ ਸਿੰਘ ਸਾਹਿਬਾਨ ਇਕੱਠੇ ਹੋ ਕੇ ਇੱਕ ਵਾਰੀ ਕੌਮ ਨੂੰ ਇਕੱਠਿਆਂ ਕਰਨ ਦਾ ਹੱਲਾ ਮਾਰਨਾ ਚਾਹੀਦਾ ਹੈ। ਹਾਲੇ ਚਾਰ ਮਹੀਨੇ ਪਏ ਨੇ, ਜੇ ਇੱਕ ਪੰਥ ਦੇ ਥੱਲੇ, ਇੱਕ ਗ੍ਰੰਥ ਦੇ ਥੱਲੇ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਹ ਇਹ ਮਹੱਲਾ ਕੱਢਿਆ ਜਾਏ ਤੇ ਦੁਨੀਆ ਭਰ ਦੇ ਲੋਕ, ਕਰੋੜਾਂ ਲੋਕ ਉਹਦੇ ਸ਼ਮੂਲੀਅਤ ਕਰਨਗੇ ਤੇ ਉਸ ਦਿਨ ਤੁਹਾਡਾ ਖਾਲਸਾ ਪੰਥ ਦਾ ਰਾਜ ਕਾਇਮ ਹੋ ਸਕੇਗਾ। ਮੇਰੀ ਇਹ ਸੋਚ ਹੈ। ਮੈਂ ਇੱਕ ਨਿਮਾਣਾ ਜਿਹਾ ਸਿੱਖ ਹੋ ਕੇ ਇਹ ਪੰਜੇ ਤਖਤਾਂ ਨੂੰ ਬੇਨਤੀ ਕਰਦਾ।
ਝੀਂਡਾ ਸਾਹਿਬ ਝੀਂਡਾ ਸਾਹਿਬ, ਦੱਸੋ, ਤੁਸੀਂ ਆਪਸੀ ਏਕਤਾ ਦੀ ਗੱਲ ਕੀਤੀ ਆ, ਥੋੜਾ ਸਮਾਂ ਪਹਿਲਾਂ ਦੀ ਗੱਲ ਕਰੀਏ ਤੇ ਹਰਿਆਣਾ ਕਮੇਟੀ ਜਦੋਂ ਵੱਖਰੀ ਹੋਈ ਤੇ ਵਖਰੇਵੇਂ ਬਣੇ, ਦਿੱਲੀ ਕਮੇਟੀ ਵੱਖਰੀ ਹੋਈ, ਵਖਰੇਵੇਂ ਬਣੇ, ਤਿੰਨ ਤੇ ਕਮੇਟੀਆਂ ਬਣ ਚੁੱਕੀਆਂ ਇਸ ਟਾਈਮ ਦੇ ਉੱਤੇ। ਕੀ ਲੱਗਦਾ ਕਿਸ ਤਰ੍ਹਾਂ ਇਕੱਠੇ ਹੋਵਾਂਗੇ ਆਪਾਂ?
ਇਸ ਤਰ੍ਹਾਂ ਜੀ, ਇਹਦੇ ਜ਼ਿੰਮੇਵਾਰ ਹਰਿਆਣਾ ਦੇ ਸਿੱਖ ਨਹੀਂ, ਇਹਦੇ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਉਹਨੂੰ ਸੋਚਣਾ ਚਾਹੀਦਾ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਵੱਖਰੀ ਹੋਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਪੱਚੀ ਜੋ ਬਣੀ ਉਦੋਂ ਹਰਿਆਣਾ ਉਹਦੇ ਵਿੱਚ ਸੀ, ਪਰ ਦਿੱਲੀ ਉਹਦੇ ਵਿੱਚ ਨਹੀਂ ਸੀ ਹੁੰਦੀ। ਉਹ ਪੁਨਰਗਠਨ ਐਕਟ ਜੋ ਬਣਿਆ, ਉਹ ਪੰਜਾਬ ਪੁਨਰਗਠਨ ਐਕਟ ਬਣਿਆ। ਉਸ ਤੋਂ ਬਾਅਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਇਕਹੱਤਰ 'ਚ ਵੱਖਰੀ ਹੁੰਦੀ ਹੈ। ਤੇ ਜਦੋਂ ਭੇਦਭਾਵ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਦਲ ਕੇ ਕਹਿਣ ਤੇ ਹਰਿਆਣਾ ਦੇ ਸਿੱਖਾਂ ਨਾਲ ਕੀਤਾ ਤੇ ਉਹਨਾਂ ਨੂੰ ਮਜਬੂਰ ਹੋ ਕੇ ਵੱਖਰੀ ਕਮੇਟੀ ਦੀ ਮੰਗ ਕਰਨੀ ਚਾਹੀ। ਪਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿ ਦਿਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖ ਪਾਰਲੀਮੈਂਟ ਹੈ, ਉਹਦੇ ਮੁਕਾਬਲੇ ਕੋਈ ਨਹੀਂ ਹੋ ਸਕਦੀ। ਪਰ ਜੇ ਅੱਜ ਫੈਡਰਲ ਸਿਸਟਮ ਦੀ ਗੱਲ ਕਰੀਏ ਤੇ ਜਿਸ ਤਰ੍ਹਾਂ ਸਾਡੀ ਇੱਕ ਪਾਰਲੀਮੈਂਟ ਹਿੰਦੁਸਤਾਨ ਦੀ ਪਾਰਲੀਮੈਂਟ ਹੈ, ਉਸੇ ਤਰ੍ਹਾਂ ਹੀ ਸੇਮ ਸਾਡੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਪਾਰਲੀਮੈਂਟ ਹੈ। ਫੈਡਰਲ ਸਿਸਟਮ ਵਿੱਚ ਸਟੇਟ ਬੋਡੀਆਂ ਹੋਣੀਆਂ ਵੀ ਜ਼ਰੂਰੀ ਨੇ। ਜੇ ਉਹਦੇ ਵਿੱਚ ਹਰਿਆਣਾ ਕਮੇਟੀ ਇੱਕ ਸਟੇਟ ਬੋਡੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਟੇਟ ਬੋਡੀ ਹੈ, ਤੇ ਮੈਂ ਕਹਿੰਦਾ ਵਾਂ ਸਾਰੀਆਂ ਸਟੇਟ ਬੋਡੀਆਂ ਹੋਣੀਆਂ ਚਾਹੀਦੀਆਂ ਨੇ ਤੇ ਸਾਰੀਆਂ ਸਟੇਟ ਬੋਡੀਆਂ ਦੇ ਪ੍ਰਧਾਨ ਅੱਜ ਇਕੱਠੇ ਹੋ ਕੇ, ਏਕਤਾ ਬੜੀ ਛੇਤੀ ਹੁੰਦੀ ਹੈ ਜਦੋਂ ਵੱਖੋ ਵੱਖ ਸਟੇਟਾਂ ਦੀਆਂ ਬੋਡੀਆਂ ਦੇ ਪ੍ਰਧਾਨ ਇਕੱਠੇ ਹੋ ਕੇ ਦਬਾਅ ਪਾਉਂਦੇ ਨੇ। ਤੇ ਮੈਂ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪੰਜਾਂ ਦੇ ਆਪੇ ਟਕਰਾਓ ਦੀ ਨੀਤੀ ਬਣੀ ਹੈ, ਮੈਂ ਤਾਂ ਕਹਿੰਦਾ ਆਓ ਪੰਥ ਇਕੱਠਾ ਹੋ ਕੇ ਇਹ ਵੀ ਨਿਬੇੜਾ ਕਰੀਏ ਤੇ ਸਾਰਾ ਪੰਥ ਇਕੱਠਾ।
ਝੀਂਡਾ ਸਾਹਿਬ, ਤੁਹਾਡੀ ਮੀਟਿੰਗ ਤੋਂ ਲਾਸਟ ਦੇ ਵਿੱਚ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਬੋਲੇ, ਉਹ ਕਹਿੰਦੇ ਕਿ ਇੱਥੇ ਹੋਣਾ ਚਾਹੀਦਾ, ਅਮਲ ਹੋਣਾ ਚਾਹੀਦਾ ਵਾ ਜੋ ਵੀ ਸਿੰਘ ਸਾਹਿਬਾਨਾਂ ਤੇ ਕਿੰਤੂ ਪਰੰਤੂ ਹੋ ਰਹੀ ਆ। ਰਾਤ ਦੇ ਹਨੇਰੇ ਦੇ ਵਿੱਚ ਥਾਪਣ ਦੀ ਵੀ ਗੱਲ ਕੀਤੀ ਆ, ਉਹ ਵੀ ਕਿੰਤੂ ਪਰੰਤੂ ਹੋਈ। ਉਹ ਕਹਿੰਦੇ ਇਹ ਮਸਲਾ ਜ਼ਰੂਰ ਪਹਿਲਾਂ ਨਿਬੇੜ ਲਈਏ, ਭਾਈਚਾਰਕ ਸਾਂਝ ਦੀ ਗੱਲ ਕਰਦੇ ਆ, ਇਕੱਤਰਤਾ ਦੀ ਗੱਲ ਕਰਦੇ ਆ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਇਹ ਵੀ ਨਿਬੇੜਾ ਹੋਣਾ ਚਾਹੀਦਾ ਕਿ ਸਿੰਘ ਸਾਹਿਬਾਨ ਕਿਵੇਂ ਬਣੇ, ਕਿਵੇਂ ਦੀ ਰਣਨੀਤੀ ਸੀ, ਕਿਵੇਂ ਹੋਣੇ ਚਾਹੀਦੇ ਆ, ਵਿਧੀ ਵਿਧਾਨ ਕੀ ਹੋਣਾ ਚਾਹੀਦਾ।
ਮੈਂ ਇਸ ਗੱਲ ਦੇ ਹਾਮੀ ਹਾਂ। ਮੈਂ ਤੇ ਹੁਣੇ ਹੁਣੇ ਕਹਿ ਕੇ ਹਟਿਆ ਹਾਂ ਕਿ ਪਹਿਲੋਂ ਪੰਜੇ ਜਥੇਦਾਰ ਜਿਹੜੇ ਨੇ ਉਹ ਇਕੱਠੇ ਅਕਾਲ ਤਖਤ ਸਾਹਿਬ ਤੇ ਹੋ ਜਾਣ। ਅੱਜ ਤੱਕ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦੇ ਰਹੇ ਨੇ ਕਿ ਆਪਾਂ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਤੇ ਨਹੀਂ ਕਰ ਰਹੇ। ਪੰਜੇ ਜਥੇਦਾਰ ਜਿਹੜੇ ਨੇ ਇਕੱਤਰਿਤ ਹੋਣ ਤੇ ਖਾਲਸਾ ਪੰਥ ਦੀਆਂ ਸਾਰੀਆਂ ਕਮੇਟੀਆਂ ਦੇ ਪ੍ਰਧਾਨ ਤੇ ਹੋਰ ਸਾਰੀਆਂ ਜਥੇਬੰਦੀਆਂ, ਭਾਵੇਂ ਨਿਹੰਗ ਸਿੰਘ ਜਥੇਬੰਦੀਆਂ, ਹੋਰ ਸਾਰੀਆਂ ਜਥੇਬੰਦੀਆਂ ਭਾਵੇਂ ਵੱਖੋ ਵੱਖ ਆ ਚੱਲ ਰਹੀਆਂ ਨੇ, ਇਕੱਠੇ ਹੋ ਕੇ ਪ੍ਰਧਾਨ ਬੈਠ ਕੇ ਤੇ ਪਹਿਲੋਂ ਇਕੱਤਰਤਾ ਹੋਣਾ ਜ਼ਰੂਰੀ ਹੈ, ਤਾਂ ਹੀ ਪੰਥ ਇਕੱਠਾ ਹੋ ਸਕਦਾ।
ਝੀਂਡਾ ਸਾਹਿਬ, ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ ਗਏ ਸੀ, ਕੀ ਮੰਗ ਰੱਖ ਕੇ ਆਏ ਹੋ ਅੱਜ ਤੁਸੀਂ? ਸਵੇਰ ਦੇ ਸਮੇਂ ਉੱਥੇ ਸੀ ਤੁਸੀਂ।
ਉਹ ਤਾਂ ਮੈਂ ਮੈਮੋਰੰਡਮ ਦੇ ਕੇ ਹਾਂ ਧਾਮੀ ਸਾਹਿਬ ਨੂੰ ਕਿ ਜਦੋਂ ਹਰਿਆਣੇ ਦੀਆਂ ਸਿੱਖ ਸੰਗਤਾਂ ਇੱਥੇ ਆਉਂਦੀਆਂ ਨੇ, ਸਾਨੂੰ ਕਮਰਿਆਂ ਵਾਸਤੇ ਬਹੁਤ ਮੁਸ਼ਕਲਾਂ ਪੈਦਾ ਹੁੰਦੀਆਂ ਨੇ, ਤੇ ਦੋ ਏਕੜ ਜ਼ਮੀਨ ਸਾਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਕਰਵਾਏ ਤਾਂ ਕਿ ਅਸੀਂ ਆਪਣੀ ਇਹ ਸੈਂਕੜੇ ਕਮਰਿਆਂ ਦੀ ਸਰਾਂ ਬਣਾ ਸਕੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕੋਈ ਭਾਰ ਹੌਲਾ ਹੋਵੇਗਾ ਜਦੋਂ ਹਰਿਆਣੇ ਦੀਆਂ ਸਿੱਖ ਸੰਗਤਾਂ ਇੱਥੇ ਆਉਣਗੀਆਂ ਤੇ ਆਪਣੀ ਹਰਿਆਣਾ ਕਮੇਟੀ ਦੇ ਇਹ ਸਰਾਂ ਵਿੱਚ ਠਹਿਰ ਸਕਣ। ਮੈਂ ਬੇਨਤੀ ਕਰਦਾ ਹਾਂ, ਜੇ ਥੋੜ੍ਹੀ ਬਹੁਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਥੋਂ ਕੀਮਤ ਵੀ ਲੈਣੀ ਚਾਹੇ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਜ਼ਮੀਨ ਵਾਸਤੇ ਕੀਮਤ ਦੇਣ ਵੀ ਤਿਆਰ।
ਇੱਕ ਚਰਚਾ ਵਾਹਵਾ ਹੋਈ ਆ, ਕਹਿੰਦੇ ਕਿ ਪ੍ਰਧਾਨ ਸਾਹਿਬ ਕੋਲ ਵੀ ਰਾਤ ਦੇ ਸਮੇਂ ਕਿਰਾਇਆ ਲੈ ਲਿਆ ਗਿਆ ਸੀ ਕਿ ਨਹੀਂ ਲਿਆ ਗਿਆ। ਸੱਤ ਸੌ ਰੁਪਏ ਦੀ ਚਰਚਾ ਵਾਹਵਾ ਹੋ ਰਹੀ ਆ, ਤੁਹਾਡੇ ਮੁਖਾਰਬਿੰਦ ਤੋਂ ਸੁਣਿਆ ਸੀ।
ਇਸ ਤਰ੍ਹਾਂ ਜੀ ਇਹ ਵਾਕਿਆ ਗੱਲ ਸਹੀ ਹੈ। ਇਹ ਤੋਂ ਪਹਿਲੋਂ ਹਫ਼ਤਾ ਪਹਿਲੋਂ ਹੀ ਮੈਂ ਇੱਥੇ ਆਇਆ ਸਾਂ, ਉਸ ਦਿਨ ਵੀ ਮੈਥੋਂ ਕਿਰਾਇਆ ਮੰਗਿਆ ਗਿਆ ਸੀ ਸੱਤ ਸੌ ਰੁਪਈਆ। ਇੱਕ ਪ੍ਰਧਾਨ ਹੋਵੇ ਤੇ ਉਹਨੂੰ ਇੰਨਾ ਜਲੀਲ ਕੀਤਾ ਜਾਏ। ਰਾਤੀ ਵੀ ਮੇਰੇ ਨਾਲ ਪੰਜ ਸਿਕਿਉਰਿਟੀ ਦੇ ਬੰਦੇ ਸਨ, ਅਤੇ ਦੋ ਜਣੇ ਅਸੀਂ ਸੱਤ ਸਾਂ। ਅਸਾਂ ਜਦੋਂ ਕਮਰਿਆਂ ਦੀ ਮੰਗ ਕੀਤੀ ਤੇ ਸਾਨੂੰ ਕਹਿਣ ਲੱਗੇ ਕਿ ਸਾਨੂੰ ਹੁਕਮ ਹੈ ਸੱਤ ਸੱਤ ਸੌ ਰੁਪਈਆ ਤੁਹਾਨੂੰ ਇੱਕ ਕਮਰੇ ਤੇ ਜਮ੍ਹਾਂ ਕਰਾਉਣਾ ਪਏਗਾ। ਫਿਰ ਨਾ ਮੈਂ ਉੱਦਣ ਵੀ ਆਕੜਿਆ, ਰਾਤੀ ਵੀ ਆਕੜ ਕੇ ਮੈਂ ਕਿਹਾ ਮੈਨੂੰ ਚਾਬੀਆਂ ਦੇ ਦੀਆਂ, ਚਾਬੀਆਂ ਉਹਨਾਂ ਦੇ ਦਿੱਤੀਆਂ। ਮੈਂ ਕਿਹਾ ਹੁਣ ਕਿਰਾਇਆ ਕਰੂਆ ਝਿੰਡਾ ਤੇ ਦਿੰਦਾ ਨਹੀਂ, ਹੋਰ ਕੋਈ ਪ੍ਰਧਾਨ ਭਾਵੇਂ ਦੇ ਦੇ। ਇਹ ਪਿਰਤ ਜਿਹੜੀ ਹਟਣੀ ਚਾਹੀਦੀ ਹੈ। ਇਸ ਕਰਕੇ ਹੀ ਮੈਂ ਇਹ ਧਾਮੀ ਸਾਹਿਬ ਨੂੰ ਲਿਖ ਕੇ ਦੇ ਕੇ ਦੇ ਕੇ ਆਇਆ ਵਾਂ। ਘੱਟ ਤੋਂ ਘੱਟ ਉਣੰਜਾ ਮੈਂਬਰ ਨੇ ਸਾਡੇ ਹਰਿਆਣਾ ਕਮੇਟੀ ਦੇ, ਮੈਂਬਰ ਸਾਹਿਬਾਨਾਂ ਦਾ ਇੱਜ਼ਤ ਮਾਣ ਜ਼ਰੂਰ ਰਹਿਣਾ ਚਾਹੀਦਾ ਹੈ। ਸੰਗਤ ਕੋਲੋਂ ਜੋ ਬਣਦਾ ਹੈ, ਜੇ ਚੁਣੇ ਹੋਏ ਮੈਂਬਰ, ਸੰਗਤ ਦੇ ਚੁਣੇ ਹੋਏ ਮੈਂਬਰ ਜਲੀਲ ਹੋਣਗੇ ਤੇ ਫਿਰ ਸਰਾਵਾਂ ਕਿਹੜੇ ਕੰਮ ਹੋਣਗੀਆਂ? ਉਹਨਾਂ ਨੂੰ ਬੇਨਤੀ ਕੀਤੀ, ਹਰਿਆਣਾ ਕਮੇਟੀ ਨਹੀਂ ਦਿੱਲੀ ਕਮੇਟੀ ਦੇ ਮੈਂਬਰ ਜਦੋਂ ਵੀ ਇੱਥੇ ਆਉਣ, ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਨੂੰ ਫਰੀ ਮਿਲਦਾ, ਉਹਨਾਂ ਨੂੰ ਮਾਣ ਮਿਲਣਾ ਚਾਹੀਦਾ।
ਅੱਛਾ ਪ੍ਰਧਾਨ ਸਾਹਿਬ, ਇੱਕ ਕਲਾਸ ਦੇ ਵਿੱਚ ਇੱਕ ਬੇਟੀ ਸੀ ਗੁਰਪ੍ਰੀਤ ਕੌਰ, ਫੈਲੋ ਕੇ ਪਿੰਡ ਤੋਂ ਸੀ, ਰਾਜਸਥਾਨ 'ਚ ਪੇਪਰ ਜਾਣ ਦੇਣ ਜਾਂਦੀ ਆ ਤੇ ਉੱਥੇ ਕਕਾਰਾਂ ਦੇ ਕਾਰਨ ਪੇਪਰ ਨਹੀਂ ਦਿੱਤਾ ਜਾਂਦਾ, ਦੇਣ ਦਿੱਤਾ ਜਾਂਦਾ। ਕੀ ਕਾਰਨ ਲੱਗਦਾ ਤੁਹਾਨੂੰ? ਇੰਡੀਆ ਦੀ ਧਰਤੀ ਹੋਵੇ, ਜਿਹੜੇ ਦੇਸ਼ ਦੇ ਵਿੱਚ ਕੁਰਬਾਨੀ ਦੀ ਗੱਲ ਕਰਦੇ ਆ, ਗੁਰੂ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਸੀ, ਇੱਕ ਵੱਡਾ ਸੁਨੇਹਾ ਵਾ ਗੁਰੂ ਤੇਗ ਬਹਾਦਰ ਸਾਹਿਬ ਦਾ, ਪਹਿਲੋਂ ਵੀ ਸੰਗਤ ਨੂੰ ਪਤਾ, ਪਰ ਇਸ ਦੇਸ਼ ਦੇ ਵਿੱਚ ਹੀ ਕਕਾਰਾਂ ਨੂੰ ਪਾਉਣ ਦੇ ਉੱਤੇ ਬੱਚਿਆਂ ਨੂੰ ਪੇਪਰ ਨਹੀਂ ਦੇਣ ਦਿੱਤਾ ਜਾਂਦਾ।
ਇਸ ਤਰ੍ਹਾਂ ਜੀ ਜਦੋਂ ਮੈਨੂੰ ਪਤਾ ਲੱਗਾ ਪਹਿਲੋਂ ਹਿਸਾਰ ਦੇ ਵਿੱਚ ਘਟਨਾ ਹੋਈ, ਉਸੇ ਟਾਈਮ ਹੀ ਜਿਹੜੇ ਸਾਡੇ ਵੱਡੇ ਇੰਚਾਰਜ ਸਨ ਉਹਨਾਂ ਨੂੰ ਮੈਂ ਫੋਨ ਕਰਕੇ ਉਸ ਬੱਚੇ ਨੂੰ ਕਕਾਰਾਂ ਸਮੇਤ ਹਿਸਾਰ ਵਿੱਚ ਪਰਚਾ ਦਵਾਉਣ ਦਾ ਕੰਮ ਕੀਤਾ। ਤੇ ਜਦੋਂ ਮੈਨੂੰ ਉਸ ਬੀਬੀ ਰਾਜਸਥਾਨ ਦੇ ਵਿੱਚ ਪਤਾ ਲੱਗਾ ਕਿ ਉਹਨਾਂ ਦੀ ਬੇਇੱਜ਼ਤੀ ਹੋਈ ਹੈ, ਤੇ ਮੈਂ ਪ੍ਰਧਾਨ ਮੰਤਰੀ ਨੂੰ ਅਤੇ ਗ੍ਰਹਿ ਮੰਤਰੀ ਨੂੰ ਇੱਕ ਲੈਟਰ ਲਿਖਿਆ ਹੈ। ਇਹ ਸਿੱਖ ਕੌਮ ਉਹ ਹੈ ਜਿਹੜੀ ਸ਼ਸਤਰਾਂ ਦੇ ਨਾਲ ਰਾਖੀ ਕਰਦੀ ਰਹੀ ਹੈ ਦੇਸ਼ ਦੀ, ਦੇਸ਼ ਨੂੰ ਆਜ਼ਾਦ ਕਰਾਉਂਦੀ ਰਹੀ ਹੈ। ਜੇਕਰ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਹੋਵੇ, ਜੇਕਰ ਕਰਾਉਣੇ ਦੀ ਗੱਲ ਹੋਵੇ, ਜਦੋਂ ਭੀੜ ਬਣੇ ਤੇ ਉਦੋਂ ਤੁਹਾਨੂੰ ਖਾਲਸਾ ਪੰਥ ਯਾਦ ਆ ਜਾਂਦਾ ਹੈ। ਇਹ ਸਾਡੇ ਸ਼ਸਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਿੱਤੇ ਸ਼ਸਤਰ ਨੇ, ਇਹਨਾਂ ਬਿਨਾਂ ਰਾਖੀ ਨਹੀਂ ਹੋ ਸਕਦੀ, ਨਾ ਕੌਮ ਦੀ ਨਾ ਦੇਸ਼ ਦੀ। ਤੇ ਜੇ ਕਕਾਰ ਸਾਡਾ ਇੱਕ ਸਰੀਰਕ ਅੰਗ ਨੇ, ਜਿਸ ਨਾਲ ਸਾਡੀਆਂ ਲੱਤਾਂ, ਬਾਹਾਂ ਤੇ ਸਿਰ ਹੈ, ਇਹਨਾਂ ਨੂੰ ਅਸੀਂ ਵੱਖਰਿਆਂ ਨਹੀਂ ਕਰ ਸਕਦੇ। ਭਾਵੇਂ ਐਗਜ਼ਾਮ ਦੇਣ ਦੀ ਗੱਲ ਹੋਵੇ, ਅਸੀਂ ਜੱਜ ਤੇ ਬਣਨੋਂ ਰਹਿ ਜਾਂਗੇ ਪਰ ਆਪਣੇ ਕਾਰ ਵੱਖਰੇ ਨਹੀਂ ਕਰ ਸਕਦੇ। ਤੇ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਨੂੰ ਲੈਟਰ ਲਿਖ ਦਿੱਤਾ ਹੈ ਕਿ ਇਹ ਖਾਲਸਾ ਪੰਥ ਨੂੰ ਜਿਹੜਾ ਅੰਮ੍ਰਿਤਧਾਰੀ ਹੋਵੇ ਉਹਦੇ ਕਕਾਰਾਂ ਦੀ ਬੇਇੱਜ਼ਤੀ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਉਸ ਤੋਂ ਵੀ ਵੱਧ ਮੈਂ ਹਵਾਈ ਜਹਾਜ਼ਾਂ 'ਤੇ ਵੀ ਮੰਗ ਕੀਤੀ ਹੈ ਕਿ ਹਵਾਈ ਜਹਾਜ਼ਾਂ 'ਤੇ ਵੀ ਸਾਡੇ ਕਕਾਰ ਉਤਾਰ ਕੇ ਸਾਡੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਨੇ ਸਿੱਖ ਕੌਮ ਦੀਆਂ, ਕਿ ਅਸੀਂ ਸ਼ਸਤਰਧਾਰੀ, ਤੁਸੀਂ ਸਾਨੂੰ ਉਗਰਵਾਦੀ ਰੂਪ ਵਿੱਚ ਵੇਖਣ ਲੱਗ ਜਾਂਦੇ ਹੋ। ਜੇ ਅਸੀਂ ਅੰਮ੍ਰਿਤਧਾਰੀ ਸਿੱਖ ਹੁੰਦੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਨੂੰ ਉਗਰਵਾਦੀ ਕਿਹਾ ਜਾਂਦਾ ਹੈ, ਪਰ ਜਦੋਂ ਫੌਜਾਂ ਦੇ ਵਾਸਤੇ ਸਾਨੂੰ ਲੜਨ ਵਾਸਤੇ ਭੇਜਿਆ ਜਾਂਦਾ ਹੈ ਤੇ ਸਭ ਤੋਂ ਅੱਗੇ ਸਾਨੂੰ ਰੱਖਿਆ ਜਾਂਦਾ ਹੈ। ਇਹ ਦੋਹਰਾ ਵਖਰੇਵਾਂ ਕਿਉਂ ਕਿ ਹਿੰਦੁਸਤਾਨ ਸਾਨੂੰ ਇੱਕ ਫੁੱਟਬਾਲ ਸਮਝਦਾ ਸਿੱਖ ਕੌਮ ਨੂੰ, ਜੇ ਲੋੜ ਪਈ ਤੇ ਸਭ ਤੋਂ ਅੱਗੇ ਲਾ ਦਿੱਤਾ, ਤੇ ਜੇ ਨਾ ਲੋੜ ਪਈ ਤੇ ਜਹਾਜ਼ਾਂ ਤੇ ਚੜ੍ਹਨ ਵੀ ਸਾਡੀਆਂ ਤਲਾਸ਼ੀਆਂ ਤੇ ਇਮਤਿਹਾਨ ਦੇਣ ਲੱਗੇ ਵੀ ਸਾਡੀਆਂ ਤਲਾਸ਼ੀਆਂ। ਇਹ ਨਹੀਂ ਹੋਣਾ ਚਾਹੀਦਾ, ਮੈਂ ਤਾਂ ਡਟ ਕੇ ਵਿਰੋਧ ਕਰਦਾ।
ਹਰ ਹਰ ਸਟੇਟ ਦੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਲੈਟਰ ਲਿਖੋਗੇ ਕਿ ਇਹਦੇ ਬਾਰੇ ਪਤਾ ਹੋਵੇ, ਹਰ ਸਟੇਟ ਦਾ ਮੁੱਖ ਮੰਤਰੀ ਹੁਕਮ ਕਰੇ, ਜਿਵੇਂ ਰਾਜਸਥਾਨ ਦੀ ਸਰਕਾਰ ਨੇ ਹੁਕਮ ਕਰਤਾ ਕਿ ਇਸ ਟਾਈਮ ਦੇ ਉੱਤੇ ਕੋਈ ਵੀ ਰਾਜਸਥਾਨ ਦੇ ਵਿੱਚ ਪੇਪਰ ਬੱਚੇ ਦੇ ਸਕਦੇ ਕਕਾਰ ਪਾ ਕੇ?
ਮੈਂ ਜਦੋਂ ਹਿਸਾਰ ਦੀ ਗੱਲ ਆਈ ਤੇ ਉਸ ਵੇਲੇ ਨਾਇਬ ਸਿੰਘ ਸੈਣੀ ਨੇ ਹੁਕਮ ਜਾਰੀ ਕੀਤਾ, ਹੁਣ ਰਾਜਸਥਾਨ ਨੇ ਕਰਤਾ। ਇਹ ਕੰਮ ਇਸ ਤਰ੍ਹਾਂ ਨਹੀਂ ਚੱਲਣਾ। ਮੈਂ ਕਹਿੰਦਾ ਕਿ ਸੰਵਿਧਾਨ ਦੇ ਵਿੱਚ ਜਦੋਂ ਲਿਖਿਆ ਪੱਚੀ ਧਾਰਾ ਦੇ ਵਿੱਚ ਉਹਦੀ ਰਾਖੀ ਕਰਦਾ, ਯੂਐਨ ਨੇ ਵੀ ਕਿਹਾ ਹੈ ਕਿ ਜਿਹੜਾ ਧਰਮ ਦੇ ਉਹਦੇ ਕਕਾਰ ਨੇ, ਜਨੇਊ ਵਾਲਾ ਜਨੇਊ ਪਹਿਨ ਸਕਦਾ ਹੈ, ਇਹ ਨਿਸ਼ਾਨ ਵਾਲਾ ਈਸਾਈ ਆਪਣਾ ਨਿਸ਼ਾਨ ਪਹਿਨ ਸਕਦਾ ਹੈ, ਤੇ ਸਿੱਖ ਜਿਹੜਾ ਹੈ ਉਹ ਧਾਰਮਿਕ ਜਿਹੜੇ ਚਿੰਨ੍ਹ ਵੱਖਰੇ ਨਹੀਂ ਕਰ ਸਕਦਾ। ਫਿਰ ਸਾਡੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਹੈ ਹਰਿਆਣਾ ਹਿੰਦੁਸਤਾਨ ਦੇ ਵਿੱਚ? ਮੈਂ ਇਸੇ ਕਰਕੇ ਅਮਿਤ ਸ਼ਾਹ ਗ੍ਰਹਿ ਮੰਤਰੀ ਨੂੰ ਲੈਟਰ ਲਿਖਿਆ ਹੈ ਤਾਂ ਕਿ ਸਾਰਾ ਜਿਹੜੀ ਸੈਂਟਰ ਸਰਕਾਰ ਕਾਨੂੰਨ ਬਣਾ ਕੇ ਸਾਨੂੰ ਬੇਇੱਜ਼ਤ ਨਾ ਕੀਤਾ।
ਧੰਨਵਾਦ ਜੀ। Jagdish Singh Jhinda ਸਾਡੇ ਨਾਲ ਸੀ, ਉਹਨਾਂ ਨੇ ਵਿਸਥਾਰ 'ਚ ਦੱਸਿਆ ਕਿ ਅਸੀਂ ਏਕੇ ਦੀ ਗੱਲ ਕਰਦੇ ਹਾਂ, ਕਹਿੰਦੇ ਏਕਾ ਹੋਣਾ ਚਾਹੀਦਾ। ਜਦੋਂ ਪੁੱਛਿਆ ਗਿਆ ਕਿ ਏਕਾ ਜਦੋਂ ਹੋਣਾ ਸੀ ਤੇ ਪਰ ਜੇ ਤਿੰਨ ਕਮੇਟੀਆਂ ਵੱਖਰੀਆਂ ਹੋ ਜਾਂਦੀਆਂ, ਉਹ ਕਹਿੰਦੇ ਉਹਦੇ ਵਿੱਚ ਜੇ ਗੱਲ ਕਰੀਏ ਬਾਦਲਾਂ ਦਾ ਖਾਸ ਯੋਗਦਾਨ, ਕਿਉਂਕਿ ਹਮੇਸ਼ਾ ਹੀ Jagdish Singh Jhinda, ਜੇ ਆਪਾਂ ਗੱਲ ਕਰੀਏ ਬਾਦਲ ਪਰਿਵਾਰ ਨੂੰ ਕੋਸਦੇ ਵੀ ਰਹਿੰਦੇ ਆ। ਉਹ ਕਹਿੰਦੇ ਕਿ ਖਾਸ ਕਰਕੇ ਜੇ ਉਹ ਗੱਲ ਕਰੀਏ ਉਦੋਂ ਦੀ, ਜੇ ਸਾਨੂੰ ਪੂਰਨ ਅਧਿਕਾਰ ਦਿੱਤੇ ਹੁੰਦੇ ਤੇ ਅੱਜ ਹਰਿਆਣਾ ਕਮੇਟੀ ਵੱਖਰੀ ਨਾ ਹੁੰਦੀ। ਬੱਚੀ ਗੁਰਪ੍ਰੀਤ ਕੌਰ ਦੇ ਕਕਾਰਾਂ ਦੀ ਜਦੋਂ ਗੱਲ ਹੋਈ ਤੇ ਕਹਿੰਦੇ ਕਿ ਉਧਰ ਵੀ ਸੁਨੇਹਾ ਗਿਆ ਸਾਡਾ, ਅਸੀਂ ਹਰਿਆਣੇ ਦੇ ਵਿੱਚ ਵੀ ਨਾਇਬ ਸਿੰਘ ਸੈਣੀ ਨੂੰ ਵੀ ਕਿਹਾ ਸੀ ਤੇ ਉਸ ਬੱਚਿਆਂ ਦੇ ਪੇਪਰ ਬੱਚਿਆਂ ਦੇ ਪੇਪਰ ਦਵਾਏ ਗਏ ਸੀ। ਇਸ ਟਾਈਮ ਰਾਜਸਥਾਨ ਸਰਕਾਰ ਕੋਲ ਵੀ ਸਾਡਾ ਸੁਨੇਹਾ ਪਹੁੰਚ ਚੁੱਕਾ ਤੇ ਗ੍ਰਹਿ ਮੰਤਰੀ ਨੂੰ ਵੀ ਸੁਨੇਹਾ ਭੇਜ ਦਿੱਤਾ ਕਿ ਜਦੋਂ ਤੇ ਬਾਰਡਰ ਤੇ ਲੋੜ ਪੈਂਦੀ ਆ ਸਾਡੀ, ਉਦੋਂ ਅਸੀਂ ਆਪਣੇ ਚਿੰਨ੍ਹ ਪਾ ਕੇ ਉੱਥੇ ਜਾ ਕੇ ਲੜਾਈ ਲੜ ਸਕਦੇ ਹਾਂ, ਪਰ ਜਦੋਂ ਸਾਡੇ ਬੱਚਿਆਂ ਨੇ ਪੇਪਰ ਦੇਣੇ ਹੁੰਦੇ ਆ ਤੇ ਉਦੋਂ ਕਕਾਰ ਜਿਹੜੇ ਆ ਲਵਾਉਣ ਦੀਆਂ ਗੱਲਾਂ ਹੁੰਦੀਆਂ। ਕਹਿੰਦੇ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖਿਆ ਹੈਗਾ ਵਾ, ਗ੍ਰਹਿ ਮੰਤਰੀ ਸਾਹਿਬ ਨੂੰ ਲਿਖਿਆ ਵਾ। ਦੇਖਦੇ ਆ ਪੂਰੇ ਭਾਰਤ ਵਰਸ਼ ਦੀ ਗੱਲ ਕਰੀਏ, ਹਰ ਇੱਕ ਰਾਜ ਰਾਜਸਥਾਨ ਵਾਂਗੂ ਜਾਂ ਹਰਿਆਣੇ ਵਾਂਗੂ ਕਕਾਰ ਪਾਉਣ ਤੋਂ, ਪੇਪਰ ਦੇਣ ਤੋਂ ਕਿਤੇ ਮਨਾਹੀ ਤੇ ਨਹੀਂ ਕਰੂਗਾ, ਕਿਉਂਕਿ ਸਾਡੀਆਂ ਸਿਰਮੌਰ ਸੰਸਥਾਵਾਂ ਵਾ, SGPC ਹੋਵੇ, ਦਿੱਲੀ ਕਮੇਟੀ ਹੋਵੇ, ਹਰਿਆਣਾ ਕਮੇਟੀ, ਇਹਨਾਂ ਦੇ ਜ਼ਿੰਮੇਵਾਰੀਆਂ ਬਣਦੀਆਂ। ਉਹ ਕਹਿ ਰਹੇ ਕਿ ਜ਼ਿੰਮੇਵਾਰੀਆਂ ਨਿਭਾ ਰਹੇ ਆ। ਜੇ ਆਪਾਂ SGPC ਦੀ ਗੱਲ ਕਰੀਏ ਤੇ ਪਹਿਲੇ ਦਿਨ ਤੋਂ ਹੀ ਗੁਰਪ੍ਰੀਤ ਕੌਰ ਨੇ ਵੀ ਕਿਹਾ ਸੀ ਕਿ SGPC ਇੱਕ ਵੱਡੀਆਂ ਜ਼ਿੰਮੇਵਾਰੀਆਂ ਸਾਡੇ ਨਾਲ ਨਿਭਾ ਰਹੀ ਆ, ਨਾਲ ਨਾਲ ਬਾਕੀ ਜਥੇਬੰਦੀਆਂ ਨਿਭਾ ਰਹੀਆਂ, ਤੇ ਝੀਂਡਾ ਸਾਹਿਬ ਵੀ ਦੱਸ ਕੇ ਗਏ ਆ। ਪੰਥਕ ਏਕਤਾ ਦੀ ਜਦੋਂ ਗੱਲ ਕੀਤੀ ਆ, ਦੇਖਦੇ ਹਾਂ ਸਾਢੇ ਤਿੰਨ ਸੌ ਸਾਲਾਂ ਤੋਂ ਪਹਿਲੋਂ ਝੀਂਡਾ ਸਾਹਿਬ ਨੇ ਜ਼ੋਰ ਦੇ ਕਿਹਾ ਕਿ ਪੰਥਕ ਏਕਤਾ ਹੋਣੀ ਚਾਹੀਦੀ ਆ, ਵਖਰੇਵੇਂ ਦੂਰ ਹੋਣੇ ਚਾਹੀਦੇ ਆ। ਵੇਖਦੇ ਹਾਂ ਪੰਥਕ ਏਕਤਾ ਕਦੋਂ ਹੋਊਗੀ, ਵਖਰੇਵੇਂ ਕਦੋਂ ਦੂਰ ਹੋਣਗੇ।